ਆਹ ਦੇਖੋ ਬਟਾਲਾ ਬੱਸ ਸਟੈਂਡ ਦਾ ਹਾਲ, ਜਿੱਥੇ ਇੱਕ ਪਾਸੇ ਪੁਲਿਸ ਪ੍ਰਸ਼ਾਸਨ ਔਰ ਸਾਰੇ ਕਹਿੰਦੇ ਨੇ ਕਿ ਨਸ਼ਾ ਅਸੀਂ ਖਤਮ ਕਰ ਦਿੱਤਾ। ਆਹ ਦੇਖੋ ਨਸ਼ੇ ਦਾ ਹਾਲ। ਮੈਂ ਪ੍ਰੈਸ ਤੋਂ ਹਾਂ। ਮੇਰੇ ਨਾਲ, ਹਾਂਜੀ।
ਪ੍ਰੈਸ ਆ ਤੇਰੀ?
ਆਹ ਦੇਖੋ, ਹੈਲੋ, ਇੰਡੀਅਨ ਜਰਨਲਿਸਟ ਐਸੋਸੀਏਸ਼ਨ ਦਾ ਮੈਂ ਨਾ। ਮੇਰੇ ਨਾਲ ਨਹੀਂ ਗੱਲ ਕਰਨੀ ਫਾਲਤੂ। ਕਪਿਲ, ਮੈਨੂੰ ਕਹਿੰਦੇ ਕਿ ਤੂੰ ਕਿੱਥੋਂ ਆ? ਮੈਂ ਕਿਹਾ ਮੈਂ ਪ੍ਰੈਸ ਤੋਂ।
ਬਾਬਾ ਜੀ, ਐਸਐਚਓ ਸਾਹਿਬ ਨੂੰ ਕਰਤਾ ਫੋਨ, ਆਣ ਲੱਗੇ।
ਉਹਨਾਂ ਕਿਹੜੀ ਪ੍ਰੈਸ ਤੋਂ? ਮੈਂ ਬੁਖਾਰ
ਹੈਂ?
ਉਹ ਭੱਜ ਗਿਆ ਜਾਂਦਾ।
ਆਹੋ, ਨਹੀਂ ਆ।
ਆਹੋ, ਉਹਦਾ ਕੀ ਘਰ ਪਤਾ ਗੱਲ ਦੱਸੂਗਾ ਆਪੇ। ਪਤਾ ਨਹੀਂ ਕੀ ਗੱਲ ਹੈ, ਏਦਾਂ ਤੇ ਲਾ ਦਿੰਦੇ ਭਾਜੀ। ਸਰ, ਮੈਂ ਰੋਡਵੇਜ਼ ਹੀ ਡਰਾਈਵਰ ਹਾਂ। ਸਰ, ਕੀ ਗੱਲ ਹੈ ਭਾਜੀ?
ਕੋਈ ਗੱਲ ਨਹੀਂ।
ਮੈਂ ਕਿਹਾ ਚਲੋ ਪਰ ਨਸ਼ੇ 'ਚ ਫੁੱਲ ਆ।
ਉਹ ਫੜ ਕੇ ਲਿਆਂਦਾ, ਭੱਜ ਗਿਆ ਸਾਲਾ।
ਆਹ ਦੇਖੋ ਜੀ, ਬਟਾਲਾ ਪੁਲਿਸ ਦਾ ਹਾਲ। ਆਹ ਦੇਖ ਲਓ, ਫੁੱਲ ਬੜਾ ਫੁੱਲ ਨਸ਼ੇ ਵਿੱਚ ਫੁੱਲ, ਜਿੱਥੇ ਕਹਿੰਦੇ ਪ੍ਰਸ਼ਾਸਨ ਕਹੀ ਜਾਂਦੇ, ਇੱਕ ਪਾਸੇ ਕਹੀ ਜਾਂਦਾ।
ਮੈਂ ਤੈਨੂੰ ਕਿਹਾ ਬੰਦ ਕਰ ਲੈ ਸੁਣਿਆ।
ਮੈਂ ਕਿਹਾ ਬਾਬਾ ਜੀ, ਕੀ ਹੋ ਗਿਆ?
ਸਾਨੂੰ ਗੱਲ ਕਰ ਲੈਣ ਦੇ ਫਿਰ।
ਮੈਂ ਕਿਹਾ ਕਰ ਲਓ ਗੱਲ, ਦੱਸੋ।
ਆ ਬੰਦ ਕਰੋ।
ਇੱਧਰ।
ਭਾਜੀ, ਭਾਜੀ, ਮੈਨੂੰ ਇੱਕ ਗੱਲ ਦੱਸੋ ਨਾ, ਅਸੀਂ ਪ੍ਰੈਸ ਤੋਂ ਆ।
ਕੋਈ ਗੱਲ ਨਹੀਂ, ਵੀਡੀਓ ਕਰ ਲਈ।
ਕੋਈ ਗੱਲ ਨਹੀਂ।
ਅਸੀਂ ਖਬਰ ਭੇਜਣੀ ਹੀ ਕਰਨਾ।
ਕੀ ਹਾਲ ਸਾਹਿਬ?
ਭਾਈ, ਮੈਂ ਤਾਂ ਅੰਮ੍ਰਿਤਸਰ ਜਾਣ ਡਿਆ ਭਾਜੀ, ਮੈਂ ਤੇ ਉੱਦਾਂ ਮੇਰੇ ਲਾਗੇ ਇਹ ਵੀਰ ਨਾਲ ਲੈ ਕੇ ਜਾਂਦਾ ਸੀ।
ਇਹ ਵੀਰ ਨਾਲ ਲੈ ਕੇ ਜਾਣ ਡਿਆ ਸੀ। ਇਹ ਵੀਰ ਬਾਰ-ਬਾਰ ਪੰਗੇ ਲੈਣ ਡਿਆ ਸੀ ਉਹਦੇ ਨਾਲ।
ਮੈਂ ਤੇ ਅੱਧੇ ਘੰਟੇ ਦੇ ਮਗਰ ਲੱਗਾ।
ਨਸ਼ਾ ਖਵਾਇਆ ਕੁੜੀ ਨੂੰ ਕੋਈ? ਨਸ਼ਾ ਖਵਾਇਆ?
ਨਸ਼ਾ ਖਵਾਇਆ ਕੁੜੀ ਨੂੰ?
ਉਹਨੇ ਉਹਨੂੰ ਨਸ਼ਾ ਖਵਾਇਆ, ਉਸ ਮੁੰਡੇ ਨੇ ਉਹਨੂੰ ਨਸ਼ਾ ਖਵਾਇਆ, ਉਸ ਮੁੰਡੇ ਨੇ ਉਹਨੂੰ ਨਸ਼ਾ ਖਵਾਇਆ ਇਹਨੂੰ।
ਉਹ ਕਹਿੰਦਾ ਪਿਆ ਦਿਮਾਗ 'ਚ ਨੁਕਸ ਵਾ।
ਹਾਂਜੀ, ਹਾਂਜੀ।
ਆ ਸਾਹਿਬ, ਅੰਮ੍ਰਿਤਸਰ ਰੋਡ ਤੇ ਆ ਗੁਰਦਾਸਪੁਰ ਦੇ ਜਿੱਥੋਂ ਬੱਸਾਂ ਨਿਕਲਦੀਆਂ ਜੀ, ਜਿੱਧਰ ਗੁਰਦਾਸਪੁਰ ਵਾਲੀਆਂ ਬੱਸਾਂ ਨਿਕਲਦੀਆਂ। ਜਲਦੀ
ਬਾਹਰ ਕੀ ਹੈ, ਬਾਹਰ ਕੀ?
ਉੱਥੇ ਬਹਿ ਕੇ ਗੱਲ ਕਰੋ, ਆ ਜਾਓ।
ਨਹੀਂ ਕਰੀਦਾ ਹੁੰਦਾ, ਉਹ ਕੋਈ ਵੀ ਹੋਵੇ ਸਾਡਾ ਕੋਈ ਇਹ ਨਹੀਂ, ਪਰ ਚੰਗਾ ਨਹੀਂ ਲੱਗੀਦਾ।
ਉਹ ਨਹੀਂ, ਹੋਰ ਨਾ ਕੋਈ ਵੀ, ਆਓ ਮਗਰ। ਬਾਕੀ ਜਾਓ।
ਜਾ ਬੇਟਾ, ਬਾਕੀ ਕੰਮ ਕਰੋ।
ਹੁਣ ਦੱਸ, ਨਵੀਂ ਗੱਲ ਲੱਗਾ ਸੁਣਾਉਣ ਤੂੰ।
ਕੀ?
ਉਹ ਮੇਰੇ ਨਾਲ ਗੱਲ ਕਰਨ ਡਿਆ ਮਹਾਰਾਜ।
ਕਿਹੜੀ ਨਵੀਂ ਗੱਲ ਹੈ?
ਉਹ ਕੋਈ ਗੱਲ ਕਰਨ ਡਿਆ, ਮੈਂ ਉਹਦਾ ਕੀ ਹੋਇਆ ਕੀ ਹੈ?
ਉਹਨਾਂ ਨਾਲ ਗੱਲ ਕਰਨ
ਆਹ ਕੁੜੀ ਦੇ ਮੁੰਡਾ ਫੜ ਕੇ ਲੈ ਗਏ ਨੇ ਅੰਦਰ ਨਾਲ। ਮੁੰਡਾ ਲੈ ਗਏ, ਅੱਗੋਂ ਲੈ ਗਏ ਨੇ ਮੁਲਾਜ਼ਮ ਲੈ ਕੇ। ਉਹ ਫੜ ਲਿਆ, ਦੌੜ ਗਿਆ ਪਹਿਲਾਂ। ਐਸਐਚਓ ਵੀ ਪਹੁੰਚਿਆ। ਆਹੋ, ਮੈਨੂੰ ਪਤਾ ਭੱਜ ਗਿਆ ਬਾਬਾ ਜੀ, ਮੈਂ ਵੀ ਉੱਥੇ ਹੀ ਉਦੋਂ ਦਾ।
ਨੰਬਰ ਗੱਡੀ ਦਾ ਜੋ ਤੇ ਬੁੱਢਾ ਉਹ ਟੋਲ ਪਲਾਜ਼ਾ ਲੰਘ ਹੋਣ ਲੱਗੀ ਆ ਮੋਟਰ ਗੱਡੀ।
ਆਪਣੇ ਆਪ ਮੈਨੂੰ ਫੋਨ ਕਰਕੇ ਕਹਿ ਦੀਂ ਕਿ ਮੈਂ ਨਾ ਆਵਾਂ। ਉਹ ਆ ਮੈਨੂੰ ਬਾਰ ਬਾਰ ਫੋਨ ਕਰੀ ਜਾਂਦੇ।
ਸਵਾਰੀਆਂ ਥੋੜ੍ਹੀਆਂ ਸੀ ਤੇ ਇੱਕ ਗੱਡੀ ਇੱਕ ਬੰਦ ਕਰਤੀ ਇੱਥੇ।
78142। 42।
ਹਾਂਜੀ।
0, ਉਹ ਵਿਖਵਾ।
ਆਹੋ, 7667 ਨੰਬਰ ਆ ਗੱਡੀ ਦਾ, ਚੇਤੇ ਰੱਖਿਓ।
ਕਦੋਂ ਬੁਲਾ ਲਿਆ।
ਭਾਜੀ, ਲੱਤ ਵੀ ਤੋੜ ਲੈਣੀ ਉਹ।
ਇਹ ਕੌਣ ਹੈ ਨਾਲ ਤੇਰੇ? ਨਾਲ ਕੌਣ ਹੈ? ਹੈਂ? ਕੀ ਨਾਮ ਉਹਦਾ? ਹੈਂ? ਤੁਹਾਡਾ ਕੀ ਨਾਮ? ਕਿੱਥੋਂ ਆਏ ਤੁਸੀਂ?
ਹਾਂਜੀ, ਘਰੋਂ ਹੀ ਆਏ ਫਿਲਹਾਲ ਤੇ। ਘਰੋਂ ਹੀ ਕਹਿੰਦੀ ਤਾਂ ਪਈ ਆਂ।
ਕੱਟ ਦੇ, ਕੱਟ ਦੇ। ਚਲਾਉਂਦੇ ਕਰਨ ਦੇ ਉਹਨਾਂ ਨੂੰ।
ਘਰੇ ਕੋਈ ਨਹੀਂ ਹੈ?
ਇਹ ਆਂਦਾ ਹੀ ਰਹਿੰਦਾ, ਆਪਾਂ ਇਕੱਠੇ ਹੀ ਰਹਿੰਦੇ ਹਾਂ। ਹਾਂਜੀ।
ਤੇਰਾ ਮੋਬਾਈਲ ਕਿੱਥੇ ਹੈ?
ਮੇਰੇ ਕੋਲ ਮੋਬਾਈਲ ਨਹੀਂ ਹੈਗਾ। ਮੈਂ ਨਹੀਂ, ਨਹੀਂ, ਪਤਾ ਨਾ ਨਸ਼ਾ।
ਆ ਜਾਓ, ਆ ਜਾਓ।
ਇਸ ਕਰਕੇ ਉਹ ਮੈਂ
ਤੇ ਨਸ਼ਾ ਲਿਆਂਦੇ ਕਿੱਥੋਂ?
ਸਰ, ਤੁਸੀਂ ਵੀਡੀਓ ਬਣਾ ਰਹੇ ਹੋ, ਗਲਤ ਗੱਲ, ਮੈਂ ਤੁਹਾਨੂੰ ਇਮਾਨਦਾਰੀ ਨਾਲ ਦੱਸਣੀ ਸਭ ਕੁਝ।
ਚਲੋ, ਹੈਲੋ।